ਜਦ ਇਸ ਟਰੈਕਟਰ ਵਾਲੀ ਕੁੜੀ ਦੀ ਗੱਲ ਅੰਮ੍ਰਿਤਪਾਲ ਸਿੰਘ ਮਹਿਰੋ ਤੱਕ ਪਹੁੰਚਦੀ ਹੈ ਤਾਂ ਉਸ ਦਾ ਇੱਕ ਵੱਡਾ ਬਿਆਨ ਸਾਰਿਆਂ ਦੇ ਸਾਹਮਣੇ ਆਇਆ। ਪੂਰੀ ਖਬਰ ਜਾਣਨ ਦੇ ਲਈ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ। ਆਪਾਂ ਸਾਰੇ ਜਾਣਦੇ ਹਾਂ ਕਿ ਇਸ ਟਰੈਕਟਰ ਵਾਲੀ ਕੁੜੀ ਦੀਆਂ ਕੁਝ ਵੀਡੀਓ ਲੀਕ ਕਰਕੇ ਇਸ ਨੂੰ ਬਹੁਤ ਬਦਨਾਮ ਕੀਤਾ ਗਿਆ। ਇਸ ਵਿਵਾਦ ਤੋਂ ਬਾਅਦ ਇਸ ਕੁੜੀ ਦਾ ਇੱਕ ਇੰਟਰਵਿਊ ਕੀਤਾ ਜਾਂਦਾ ਹੈ, ਜਿਸ ਵਿੱਚ ਇਸ ਕੁੜੀ ਨੇ ਸਾਰਾ ਕੁਝ ਦੱਸਿਆ ਅਤੇ ਇਸ ਗੱਲ ਦਾ ਅਸਲ ਸੱਚ ਦੱਸਿਆ। ਇਸ ਟਰੈਕਟਰ ਵਾਲੀ ਕੁੜੀ ਨੇ ਇੰਟਰਵਿਊ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋ ਨੂੰ ਕਿਹਾ ਕਿ ਉਹ ਹਰ ਇੱਕ ਕੁੜੀ ਨੂੰ ਇਨਸਾਫ ਦਿਵਾਉਂਦਾ, ਮੈਂ ਉਹਦੇ ਅੱਗੇ ਇਹੀ ਅਰਦਾਸ ਕਰਦੀ ਹਾਂ, ਮੈਨੂੰ ਵੀ ਉਹ ਇਨਸਾਫ ਦਿਵਾਵੇ। ਜਦ ਇਸ ਗੱਲ ਬਾਰੇ ਅੰਮ੍ਰਿਤਪਾਲ ਸਿੰਘ ਮਹਿਰੋ ਨੂੰ ਪਤਾ ਚੱਲਦਾ ਹੈ ਤਾਂ ਉਸ ਦਾ ਇੱਕ ਵੱਡਾ ਬਿਆਨ ਸਾਰਿਆਂ ਦੇ ਸਾਹਮਣੇ ਆਉਂਦਾ ਹੈ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋ ਨੇ ਕਿਹਾ ਕਿ ਅਸੀਂ ਕੁਝ ਵਿਵਾਦਾਂ ਕਰਕੇ ਇੰਡੀਆ ਵਿੱਚ ਨਹੀਂ ਹੈਗੇ, ਜਦ ਹੀ ਅਸੀਂ ਇੰਡੀਆ ਦੇ ਵਿੱਚ ਆਵਾਂਗੇ ਤੇ ਅਸੀਂ ਕੁੜੀ ਨੂੰ ਇਨਸਾਫ ਜ਼ਰੂਰ ਦਿਵਾਵਾਂਗੇ ਅਤੇ ਇਸ ਮੁੰਡੇ ਨੂੰ ਕੋਲ ਬਿਠਾ ਕੇ ਸਾਰਾ ਸੱਚ ਜਾਣ ਕੇ ਇਸ ਕੁੜੀ ਦੇ ਹੱਕ ਦੇ ਵਿੱਚ ਇਸ ਕੁੜੀ ਨੂੰ ਇਨਸਾਫ ਦਿਵਾਵਾਂਗੇ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ ਪੰਜਾਬ ਦੇ ਵਿੱਚ ਆ ਕੇ ਇਸ ਕੁੜੀ ਦੇ ਹੱਕ ਦੇ ਵਿੱਚ ਇਸ ਨੂੰ ਇਨਸਾਫ ਦਿਵਾਵਾਂਗੇ। ਇਹ ਬਿਆਨ ਸਨ ਭਾਈ ਅੰਮ੍ਰਿਤਪਾਲ ਸਿੰਘ ਮਹਿਰੋ ਦੇ। ਧੰਨਵਾਦ।